ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਰਸ਼ਨ ਕਰੋ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ ਨਯਾ ਨੰਗਲ। ਇਹ ਸਥਾਨ ਤੇ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੌਪਈ ਸਾਹਿਬ ਪਾਠ ਦਾ ਜਿਹੜਾ ਉਚਾਰਨ ਹੈ, ਉਹ ਇਸ ਸਥਾਨ ਤੇ ਕੀਤਾ ਸੀ। ਤੇ ਬਹੁਤ ਸ਼ਾਂਤਮਈ ਜਗ੍ਹਾ ਹੈ ਇਹ। ਦੇਖੋ, ਇੱਕ ਸਾਈਡ ਤੋਂ ਡੈਮ ਡੈਮ ਦੇ ਪਾਣੀ ਨਾਲ ਘਿਰਿਆ ਹੋਇਆ, ਸਾਹਮਣੇ ਪਹਾੜੀਆਂ। ਤੇ ਅੱਜ ਵੈਸੇ ਵੀ ਮੀਂਹ ਦਾ ਮੌਸਮ ਕਰਕੇ ਬਿਲਕੁਲ ਠੰਡਾ ਹੋਇਆ ਸੀ ਸਵੇਰੇ ਸਵੇਰੇ, ਤੇ ਮੀਂਹ ਨੇ ਅੱਜ ਬੱਸ ਕਰਾ ਦਿੱਤੀ। ਸਾਹਮਣੇ ਦੇਖੋ ਪਹਾੜੀਆਂ ਕਿੱਦਾਂ ਭਾਫ ਬਣੀ ਹੋਈ ਹੈ। ਇੱਕ ਉਹ ਸਾਹਮਣੇ ਗੁਰਦੁਆਰਾ ਸਾਹਿਬ ਵੀ ਹੈ, ਲੇਕਿਨ ਇਹਦੇ ਬਾਰੇ ਪਤਾ ਨਹੀਂ ਵੀ ਜੇ ਕਿਸੇ ਨੂੰ ਜਾਣਕਾਰੀ ਹੋਵੇ ਤਾਂ ਜ਼ਰੂਰ ਕਮੈਂਟ ਕਰਨਾ। ਇਹ ਗੁਰਦੁਆਰਾ ਸਾਹਿਬ ਪਤਾ ਨਹੀਂ ਵੀ ਕੋਈ ਇਤਿਹਾਸਿਕ ਹੈ ਜਾਂ ਕਿਵੇਂ। ਇੱਕ ਉਹ ਸਾਹਮਣੇ ਜਗ੍ਹਾ ਵੀ ਦਿਖਦੀ ਹੈ। ਚਲੋ, ਬਹੁਤ ਸੋਹਣਾ ਲੱਗਦਾ ਕਿ ਸਾਰੇ ਪਾਸੇ ਆਸੇ ਪਾਸੇ ਮੈਂ ਕਿਹਾ ਜੰਗਲ ਹੀ ਹੈ। ਅੱਜ ਤਾਂ ਵੈਸੇ ਵੀ ਮੀਂਹ ਕਰਕੇ ਇਹ ਧੁੱਪ 'ਚ ਇੰਨਾ ਜ਼ਿਆਦਾ ਵਧੀਆ ਨਹੀਂ ਲੱਗਦਾ।